ਅਸਲਾਮ ਅਲੈਕਮ, ਮੈਂ ਅਬਦੁਲ ਰਹੀਮ ਰਿਆੜ, ਲਹਿੰਦੇ ਪੰਜਾਬ ਪਾਕਿਸਤਾਨ ਤੋਂ ਸਲਾਮ ਅਰਜ਼ ਕਰਨਾ ਸਾਰੇ ਵੇਖਣ ਵਾਲਿਆਂ ਦੀ ਖਿਦਮਤ ਵਿੱਚ। ਉਮੀਦ ਕਰਨਾ ਸਾਰੇ ਖੈਰੀਅਤ ਨਾਲ ਹੋਣਗੇ। ਅਹ ਮੈਂ ਜੀ ਅੱਜ ਇੱਕ ਜਿਹੜੀ ਵੀਡੀਓ ਬਣਾ ਰਹੇ ਹਾਂ, ਇਹਦਾ ਸਾਡਾ ਇੱਕ ਖਾਸ ਮਕਸਦ ਇਹ ਵੇ ਕਿ ਸਰਦਾਰ ਸੁਰਿੰਦਰ ਸਿੰਘ ਰਿਆੜ ਔਰ ਸਰਦਾਰ ਕਸ਼ਮੀਰ ਸਿੰਘ ਰਿਆੜ, ਉਹਨਾਂ ਦਾ ਸ਼ੁਕਰੀਆ ਅਦਾ ਕਰਨਾ, ਉਹਨਾਂ ਨੂੰ ਧੰਨਵਾਦ ਕਹਿਣਾ, ਕਿਉਂਕਿ ਉਹਨਾਂ ਨੇ ਸਾਨੂੰ ਰਿਹਾੜਾਂ ਦੇ ਇਤਿਹਾਸ ਬਾਰੇ ਅਜਿਹੀ ਮਾਲੂਮਾਤ ਦਿੱਤੀ ਹੈ ਜਿਹੜੀ ਕਿ ਸਾਨੂੰ ਹੋਰ ਕਿਸੇ ਪਾਸਿਓਂ ਵੀ ਨਹੀਂ ਸੀ ਮਿਲ ਸਕਦੀ। ਅਸਾਂ ਤਕਰੀਬਨ ਪਿਛਲੇ ਤਿੰਨ ਚਾਰ ਮੰਥ ਤੋਂ ਲਗਾਤਾਰ ਰੋਜ਼ਾਨਾ ਦੀ ਬੁਨਿਆਦ ਤੇ ਕੋਈ ਦਸ ਤੋਂ ਬਾਰਾਂ ਦੋਸਤ ਰੂਟੀਨ ਨਾਲ ਸਰਚ ਕਰ ਰਹੇ ਹਾਂ। ਸਾਰਾ ਨੈਟ, ਗੂਗਲ, ਯੂਟਿਊਬ, ਫੇਸਬੁੱਕ, ਹਰ ਚੀਜ਼ ਛਾਣ ਮਾਰੀ, ਸਾਨੂੰ ਕਿਸੇ ਵੀ ਪਾਸਿਓਂ ਰਿਹਾੜਾਂ ਦੇ ਇਤਿਹਾਸ ਦੀ ਕੋਈ ਵੀ ਗੱਲ, ਕੋਈ ਵੀ ਵੀਡੀਓ, ਕੋਈ ਮੂਵੀ ਸਾਨੂੰ ਅਵੇਲੇਬਲ ਨਹੀਂ ਹੋਈ। ਅ, ਫਿਰ ਅਸੀਂ ਅ, ਸਾਡਾ ਰਾਬਤਾ ਹੋਇਆ ਸਰਦਾਰ ਕਸ਼ਮੀਰ ਸਿੰਘ ਰਿਆੜ, ਜਿਹੜੇ ਕਿ ਤੁਗਲਵਾਲ ਪਿੰਡ ਦੇ ਰਿਹਾਇਸ਼ੀ ਨੇ, ਉਹਨਾਂ ਨਾਲ। ਉਹਨਾਂ ਸਾਨੂੰ ਫਿਰ ਸਰਦਾਰ ਸੁਰਿੰਦਰ ਸਿੰਘ ਰਿਆੜ ਬਾਰੇ ਦੱਸਿਆ ਤੇ ਸਾਡਾ ਮੋਸਟਲੀ ਰਾਬਤਾ ਜਿਹੜਾ ਹੈ ਉਹ ਚੜ੍ਹਦੇ ਪੰਜਾਬ ਦੇ ਰਿਆੜਾਂ ਨਾਲ ਹੀ ਹੋਇਆ ਹੈ। ਅਸੀਂ ਸਾਡਾ ਟਾਰਗੇਟ ਵੀ ਉਹ ਰਿਆੜ ਸਨ ਕਿ ਅਸੀਂ ਉਹਨਾਂ ਕੋਲੋਂ ਰਿਆੜਾਂ ਦਾ ਇਤਿਹਾਸ ਸਾਨੂੰ ਮਾਲੂਮ ਹੋ ਸਕਦਾ ਸੀ ਆਪਣੀ ਗੋਤ ਬਾਰੇ। ਦੂਸਰੇ ਪੰਜਾਬੀਆਂ ਨੂੰ ਤਾਂ ਸ਼ਾਇਦ ਨਾ ਪਤਾ ਹੁੰਦਾ ਇਸ ਗੱਲ ਦਾ। ਫਿਰ ਜਦੋਂ ਸਰਦਾਰ ਕਸ਼ਮੀਰ ਸਿੰਘ ਰਿਆੜ ਨਾਲ ਸਾਡਾ ਰਾਬਤਾ ਹੋਇਆ ਤੇ ਉਹਨਾਂ ਸਾਨੂੰ ਕਾਫੀ ਸਾਰੀ ਜਾਣਕਾਰੀ ਰਿਆੜਾਂ ਦੇ ਇਤਿਹਾਸ ਬਾਰੇ ਦਿੱਤੀ। ਪੰਦਰਾਂ ਸੌ ਪਚੱਤਰ ਸੰਨ ਤੋਂ ਲੱਗ ਕੇ, ਅਕਬਰ ਦੀ ਵਾ- ਅ, ਲੜਾਈ ਤੋਂ ਲੱਗ ਕੇ, ਜਿਹੜੀ ਕਿ ਜੈਮਲ ਫੱਤੇ ਨਾਲ ਹੋਈ ਸੀ ਅ, ਸੰਦਲ ਬੀਬੀ ਨੂੰ ਲੈ ਕੇ, ਉੱਥੋਂ ਲੱਗ ਕੇ ਤੇ ਸਟਿਲ ਉੱਨੀ ਸੌ ਸੰਤਾਲੀ ਤੱਕ ਸਾਨੂੰ ਉਹਨਾਂ ਨੇ ਉਹ ਸਾਰੀ ਜਾਣਕਾਰੀ ਦਿੱਤੀ, ਅ, ਜਿਹਦੇ ਵਿੱਚ ਅਸੀਂ।